ਹਾਲੇਲੂਇਆ। ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜਨ ਵਾਲੇ ਅਤੇ ਸਾਰੇ ਸ਼ਾਮਲ ਹੋਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਪਰਮੇਸ਼ਰ ਦੇ ਇਸ ਵਚਨ ਨੂੰ ਪੜ੍ਹੀਏ ਅਤੇ ਪਰਮੇਸ਼ਰ ਦੇ ਇਸ ਵਚਨ ਦੇ ਦੁਆਰਾ ਅਸੀਂ ਪਵਿੱਤਰ ਆਤਮਾ ਦਾ ਸਮਰਥ ਪਾਈਏ, ਉਸ ਦੀ ਅਸ਼ੀਸ਼ ਪਾਈਏ ਕਿ ਅਸੀਂ ਇਹ ਪਵਿੱਤਰ ਆਤਮਾ ਦੀ ਅਸ਼ੀਸ਼, ਇਹ ਸਮਰਥ ਕਿਵੇਂ ਪਾ ਸਕਦੇ ਹਾਂ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਨੂੰ ਪੜ੍ਹੀਏ। ਰਸੂਲਾਂ ਦੇ ਕਰਤੱਵ ਉਸ ਦਾ ਇੱਕ ਅਧਿਆਇ ਉਸ ਦਾ ਅੱਠ ਵਚਨ ਦੱਸ ਰਿਹਾ ਹੈ, ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਪਰਮੇਸ਼ਰ ਪਰਮੇਸ਼ਰ ਦੀ ਸਮਰੱਥ ਨੂੰ ਤੁਸੀਂ ਅੱਜ ਪਾਓਗੇ, ਪਰਮੇਸ਼ਰ ਦੀ ਉਹ ਪਵਿੱਤਰ ਆਤਮਾ ਦੀ ਸ਼ਕਤੀ ਨੂੰ ਪਾਓਗੇ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਅਸੀਂ ਪਰਮੇਸ਼ਰ ਦੀ ਇਸ ਸਮਰੱਥ ਨੂੰ, ਇਸ ਪਵਿੱਤਰ ਆਤਮਾ ਨੂੰ ਕਿਵੇਂ ਪਾ ਸਕਦੇ ਹਾਂ? ਜਿਵੇਂ ਕਿ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਵੇਖਦੇ ਹਾਂ, ਰੋਮੀਓ ਅੱਠ ਅਧਿਆਇ ਉਸ ਦਾ ਨੌ ਵਚਨ ਦੱਸ ਰਿਹਾ ਹੈ, ਪਰ ਤੁਸੀਂ ਸਰੀਰਕ ਨਹੀਂ ਸਗੋਂ ਆਤਮਿਕ ਹੋ, ਪਰ ਤਦੋਂ ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੋਵੇ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਨੂੰ ਆਪਣਾ ਉਧਾਰਕਰਤਾ ਮੰਨਦੇ ਹਾਂ ਅਤੇ ਆਪਣੀ ਮੌਜ ਮਸਤੀ ਨੂੰ ਛੱਡ ਕੇ ਤੁਸੀਂ ਆਖਦੇ ਹੋ ਕਿ ਮੈਨੂੰ ਯਿਸੂ ਹੀ ਚਾਹੀਦਾ ਹੈ, ਉਸ ਵਕਤ ਪਰਮੇਸ਼ਰ ਦੀ ਸਮਰੱਥ ਤੁਹਾਡੇ ਹਿਰਦੇ ਦੇ ਵਿੱਚ, ਉਹ ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਜੀਵਨ ਦੇ ਵਿੱਚ ਭਰ ਜਾਂਦੀ ਹੈ। ਤੁਸੀਂ ਜੋ ਵੀ ਕਰੋਗੇ, ਜੋ ਵੀ ਕਹੋਗੇ, ਪਰਮੇਸ਼ਰ ਤੁਹਾਡੀ ਅਗਵਾਈ ਕਰੇਗਾ। ਉਸ ਦੇ ਕੁਝ ਵੀ ਤੁਸੀਂ ਕਹੋਗੇ ਉਸ ਦੇ ਵਿੱਚ ਵਜਨ ਹੋਵੇਗਾ। ਸ਼ਾਇਦ ਹਜੇ ਤੱਕ ਤੁਸੀਂ ਆਪਣੀ ਸੋਚ, ਆਪਣੇ ਫਲ ਦੇ ਅਨੁਸਾਰ ਚੱਲ ਰਹੇ ਹੋ। ਉਹ ਫਲ ਜੋ ਸਧਾਰਨ ਹੋਵੇਗਾ, ਜੋ ਤੁਸੀਂ ਕਰ ਰਹੇ ਹੋ, ਹਰ ਇੱਕ ਉਸ ਦੇ ਮੁਤਾਬਕ ਜੋ ਕੋਈ ਹਰ ਕੋਈ ਕਰ ਰਿਹਾ ਹੈ, ਉਹ ਸਧਾਰਨ ਕੰਮ ਹਨ। ਜਦੋਂ ਪਰਮੇਸ਼ਰ ਤੁਹਾਡੇ ਹਰ ਕੰਮ ਦੀ ਅਗਵਾਈ ਕਰੇਗਾ, ਉਹ ਕੰਮ ਬਹੁਤ ਅਸਧਾਰਨ ਹੋ ਜਾਣਗੇ। ਉਸ ਵਿੱਚ ਲੋਕਾਂ ਦੀਆਂ ਤੁਸੀਂ ਸਮੱਸਿਆਵਾਂ ਨੂੰ, ਮੁਸ਼ਕਲਾਂ ਦਾ, ਪਰੇਸ਼ਾਨੀਆਂ ਨੂੰ, ਉਹਨਾਂ ਦਾ ਹੱਲ ਹੋਵੇਗਾ।
ਇਸ ਲਈ ਕਿ ਤੁਸੀਂ ਭੀੜ ਦੇ ਵਿੱਚ ਵੀ ਅਲੱਗ ਹੀ ਪਛਾਣੇ ਜਾਓਗੇ। ਇਸ ਲਈ ਤੁਸੀਂ ਆਪਣੇ ਜੀਵਨ ਵਿੱਚ ਉਸ ਦੀ ਯੋਜਨਾ, ਉਸ ਦੇ ਕਦਮਾਂ ਨੂੰ ਤੁਸੀਂ ਅਪਣਾਓਗੇ। ਤੁਹਾਡੇ ਪਰਿਵਾਰ ਦੀ ਅਗਵਾਈ ਕਰਨਾ ਕਿੰਨੀ ਅਦਭੁਤ ਹੋਵੇਗੀ। ਤੁਹਾਡੇ ਕੰਮਾਂ ਦੇ ਪ੍ਰੋਜੈਕਟ ਜੋ ਹੋਣਗੇ ਉਹ ਕਿੰਨੇ ਅਲੱਗ ਹੋਣਗੇ। ਜੋ ਤੁਸੀਂ ਅੰਕ ਕਿਸੇ ਵਿਸ਼ਿਆਂ ਦੇ ਵਿੱਚ ਇਮਤਿਹਾਨ ਦਿੰਦੇ ਹੋ ਉਹ ਅਦਭੁਤ ਹੋਣਗੇ, ਕਿਉਂਕਿ ਪਰਮੇਸ਼ਰ ਦੀ ਸਮਰੱਥ ਤੁਹਾਡੇ ਹਰ ਇੱਕ ਕੰਮ ਉੱਤੇ ਹੋਵੇਗੀ। ਤੁਹਾਡੇ ਅੰਦਰ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਤੁਸੀਂ ਪਰਮੇਸ਼ਰ ਦੇ ਲੋਗੋ ਆਪਣੇ ਜੀਵਨ ਵਿੱਚ ਪਰਮੇਸ਼ਰ ਦੁਆਰਾ ਪਵਿੱਤਰ ਆਤਮਾ ਦੀ ਸਮਰੱਥ ਨੂੰ ਪਾਓਗੇ। ਇਸ ਸਮਰੱਥ ਦੇ ਤੁਸੀਂ ਜਦੋਂ ਤੁਹਾਡੇ ਜੀਵਨ ਦੇ ਵਿੱਚ ਇਹ ਪਵਿੱਤਰ ਆਤਮਾ ਦਾ ਸਮਰੱਥ ਸ਼ਕਤੀ ਆ ਜਾਵੇਗੀ, ਤੁਸੀਂ ਆਮ ਇਨਸਾਨ ਨਹੀਂ ਰਹੋਗੇ, ਤੁਸੀਂ ਖਾਸ ਮਨੁੱਖ ਬਣ ਜਾਓਗੇ। ਤਾਂ ਆਓ ਅਸੀਂ ਪਰਮੇਸ਼ਰ ਦੀ ਇਸ ਪਵਿੱਤਰ ਆਤਮਾ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰੀਏ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਪਰਮੇਸ਼ਰ ਮੈਂ ਹਰ ਇੱਕ ਉਸ ਜੀਵਨ ਦੇ ਲਈ ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਜਿਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਪਿਤਾ ਪਰਮੇਸ਼ਰ, ਜੋ ਦੇਖ ਰਹੇ ਹਨ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ, ਜੋ ਜੀਵਨ ਆਪਣੇ ਸਧਾਰਨ ਜੀਵਨ ਜੀ ਰਹੇ ਹਨ ਪਿਤਾ ਪਰਮੇਸ਼ਰ, ਹਰੇਕ ਦੀ ਤਰ੍ਹਾਂ ਪਿਤਾ ਪਰਮੇਸ਼ਰ, ਜਦੋਂ ਆਪਣੀ ਮੌਜ ਮਸਤੀ ਨੂੰ ਛੱਡਦੇ ਹਨ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨ ਦੇ ਵਿੱਚ ਅਦਭੁਤ ਸ਼ਕਤੀ ਦੇ ਨਾਲ ਭਰਦੇ ਪਿਤਾ ਪਰਮੇਸ਼ਰ ਉਹਨਾਂ ਦੇ ਜੀਵਨਾਂ ਨੂੰ ਪਿਤਾ ਪਰਮੇਸ਼ਰ। ਹਰੇਕ ਜੋ ਉਹ ਸ਼ਬਦ ਆਖਦੇ ਹਨ, ਜੋ ਕੰਮ ਕਰਦੇ ਹਨ ਪਿਤਾ ਪਰਮੇਸ਼ਰ, ਉਹ ਆਪਣੇ ਕੰਮਾਂ ਨੂੰ ਦੇਖ ਕੇ ਪਿਤਾ ਪਰਮੇਸ਼ਰ ਹੈਰਾਨ ਹੋ ਜਾਣ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨ ਦੇ ਵਿੱਚ ਜੋ ਅਦਭੁਤ ਕੰਮ ਤੁਸੀਂ ਕਰੋਗੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਤੇਰੀ ਅਦਭੁਤ ਸ਼ਕਤੀ ਦੇ ਦੁਆਰਾ ਪਿਤਾ ਪਰਮੇਸ਼ਰ ਅੱਜ ਤੁਸੀਂ ਆਪਣੀ ਆਪਣੀ ਦਇਆ ਉਹਨਾਂ ਦੇ ਜੀਵਨ ਦੇ ਵਿੱਚ ਦਿਖਾਓ ਪਿਤਾ ਪਰਮੇਸ਼ਰ, ਆਪਣਾ ਅਨੁਗ੍ਰਹਿ ਦਿਖਾਓ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਪਰਮੇਸ਼ਰ ਅੱਜ ਆਪਣੀ ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਭਰਦੇ ਪਿਤਾ ਪਰਮੇਸ਼ਰ ਇਹਨਾਂ ਦੇ ਜੀਵਨਾਂ ਨੂੰ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਵੀ ਇਹ ਕੁਝ ਕਰਦੇ ਹਨ ਪਿਤਾ ਪਰਮੇਸ਼ਰ, ਇਹ ਉਹਨਾਂ ਦੇ ਜੀਵਨਾਂ ਦੇ ਵਿੱਚ ਉਹ ਆਸਾਨ ਹੋ ਜਾਣ ਪਿਤਾ ਪਰਮੇਸ਼ਰ, ਜੋ ਕੰਮ ਇਹ ਕਰ ਰਹੇ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਰਮੇਸ਼ਰ ਤੇਰੇ ਵਚਨ ਦੇ ਵਾਅਦੇ ਦੇ ਅਨੁਸਾਰ ਪਿਤਾ ਪਰਮੇਸ਼ਰ, ਉਹ ਸੰਸਾਰ ਦੇ ਵਿੱਚ ਪਿਤਾ ਪਰਮੇਸ਼ਰ ਜੈਵੰਤ ਤੋਂ ਵੀ ਵੱਧ ਕੇ ਹੋਣ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਰਮੇਸ਼ਰ ਸਾਰਾ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।